ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਚਿੱਟਾ ਬਾਜ਼ ਕਿਸ ਨੇ ਭੇਟ ਕੀਤਾ, ਉਹ ਕਿੱਥੋਂ ਦੇ ਸ਼ਾਸਕ ਸਨ, ਕੀ ਨਾਂ ਸੀ ਉਹਨਾਂ ਦਾ? ਜੇ ਕੋਈ ਸਾਨੂੰ ਇਹ ਸਵਾਲ ਪੁੱਛ ਲਵੇ ਤਾਂ ਫਿਰ ਸਾਡੇ ਕੋਲ ਜਵਾਬ ਤਾਂ ਹੋਣਾ ਹੀ ਚਾਹੀਦਾ ਨੇ। ਬਹੁਤ ਸਾਰੇ ਸਿੱਖ ਜਿਹੜੇ ਨੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਅਕਸਰ ਬੋਲਦੇ ਨੇ ਚਿੱਟਿਆਂ ਬਾਜਾਂ ਵਾਲੇ, ਕਿਉਂਕਿ ਚਿੱਟਾ ਬਾਜ਼ ਜਿਹੜਾ ਸੀ ਇਹ ਇੱਕ ਬਹੁਤ ਸ਼ਕਤੀ ਦਾ ਪ੍ਰਤੀਕ ਸੀ। ਪਰ ਇਹਦੇ ਨਾਲ ਦੀ ਨਾਲ ਜੇ ਸਾਨੂੰ ਕੋਈ ਇਹ ਪੁੱਛ ਲੈਂਦਾ ਕਿ ਚਿੱਟਾ ਬਾਜ਼ ਦਿੱਤਾ ਕਿਹਨੇ ਨੇ ਜਾਂ ਕਿਹਨਾਂ ਲੋਕਾਂ ਨੇ ਭੇਟ ਕੀਤਾ ਸੀ ਜਾਂ ਕਿੱਥੋਂ ਦੇ ਲੋਕ ਸਨ, ਤਾਂ ਫਿਰ ਸਵਾਲ ਜਿਹੜਾ ਕੁਝ ਗੁੰਝਲਦਾਰ ਜਿਹਾ ਹੋ ਜਾਂਦਾ। ਪਰ ਜਦੋਂ ਤੁਹਾਡੇ ਵਰਗੇ ਭੈਣ ਭਰਾ ਇਤਿਹਾਸ ਦੇ ਪੰਨੇ ਫੋਲਦੇ ਨੇ, ਫਿਰ ਉਹ ਦੱਸਦੇ ਨੇ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਚਿੱਟਾ ਬਾਜ਼ ਪਟਨਾ ਦੇ ਦੋ ਜਿਹੜੇ ਸ਼ਾਸਕ ਭਰਾ ਸਨ, ਜਿਨ੍ਹਾਂ ਨੂੰ ਨਵਾਬ ਕਿਹਾ ਜਾਂਦਾ ਸੀ, ਉਹਨਾਂ ਨੇ ਭੇਟ ਕੀਤਾ ਸੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਜਿਨ੍ਹਾਂ ਦਾ ਨਾਂ ਕਰੀਮ ਬਖਸ਼ ਤੇ ਰਹੀਮ ਬਖਸ਼। ਇਹ ਦੋਨੋਂ ਭਰਾ ਸਨ ਅਤੇ ਪਟਨੇ ਦੇ ਸ਼ਾਸਕ ਸਨ ਜਦੋਂ ਔਰੰਗਜ਼ੇਬ ਦਾ ਉੱਥੇ ਰਾਜ ਸੀ। ਤਾਂ ਉਹਨਾਂ ਉਹ ਉਹ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੀ ਬਹੁਤ ਸਤਿਕਾਰ ਕਰਦੇ ਸਨ। ਤੁਹਾਨੂੰ ਪਤਾ ਆ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਯਾਤਰਾਵਾਂ ਦੇ ਦੌਰਾਨ ਪਟਨਾ ਸਾਹਿਬ ਪਹੁੰਚੇ ਤਾਂ ਉਹਨਾਂ ਦਾ ਇੱਕ ਬਾਗ ਸੀ ਜੋ ਸੁੱਕਾ ਪਿਆ ਸੀ, ਯਾਨੀ ਕਿ ਸੁੱਕ ਗਿਆ ਸੀ, ਉਹਦੇ ਵਿੱਚ ਕੋਈ ਵੀ ਰੁੱਖ ਹਰਿਆ ਨਹੀਂ ਸੀ। ਲੇਕਿਨ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਟਨਾ ਸਾਹਿਬ ਪਹੁੰਚਦੇ ਨੇ ਤਾਂ ਉਸ ਬਾਗ 'ਚ ਠਹਿਰਦੇ ਨੇ, ਤੇ ਜਦੋਂ ਉਸ ਬਾਗ 'ਚ ਠਹਿਰਦੇ ਨੇ ਤੇ ਉਹ ਬਾਗ ਸਾਰਾ ਹਰਿਆ ਭਰਿਆ ਹੋ ਜਾਂਦਾ ਹੈ ਤੇ ਦੁਬਾਰਾ ਉਹਦੇ ਵਿੱਚ ਰੌਣਕ ਆ ਜਾਂਦੀ। ਇਹ ਗੱਲ ਜਦੋਂ ਕਰੀਮ ਬਖਸ਼ ਤੇ ਰਹੀਮ ਬਖਸ਼ ਨੂੰ ਪਤਾ ਲੱਗੀ ਕਿ ਸਾਡੇ ਬਾਗ ਜਿਹੜਾ ਦੁਬਾਰਾ ਹਰਿਆ ਹੋ ਗਿਆ ਜੋ ਸੁੱਕਾ ਸੜਿਆ ਸੀ, ਤਾਂ ਫਿਰ ਕਹਿੰਦੇ ਦੋਨੋਂ ਭਰਾ ਦਰਸ਼ਨ ਕਰਨ ਆਉਂਦੇ ਨੇ ਤੇ ਗੁਰੂ ਸਾਹਿਬ ਜੀ ਪੁੱਛਦੇ ਨੇ ਜਦੋਂ ਕਿ ਭਈ ਇਹ ਬਾਗ ਕਿਹਨਾਂ ਦਾ, ਤੋਂ ਕਹਿੰਦੇ ਬਾਰ-ਬਾਰ ਕਹਿੰਦੇ ਆ ਇਤਿਹਾਸ ਦੇ ਪੰਨਿਆਂ ਮੁਤਾਬਕ ਕਿ ਤੁਹਾਡਾ। ਫਿਰ ਗੁਰੂ ਸਾਹਿਬ ਪੁੱਛਦੇ, ਫਿਰ ਕਹਿੰਦੇ ਤੁਹਾਡਾ। ਤੇ ਤੀਜੀ ਵਾਰੀ ਜਦੋਂ ਬੇਨਤੀ ਉਹ ਕਰਦੇ ਕਿ ਮਹਾਰਾਜ ਜੀ ਬਾਗ ਤਾਂ ਸਾਡਾ ਹੀ ਆ, ਲੇਕਿਨ ਇਹ ਤੁਹਾਡੀ ਕਿਰਪਾ ਨਾਲ ਹਰਿਆ ਭਰਿਆ ਹੋ ਗਿਆ, ਤਾਂ ਗੁਰੂ ਮਹਾਰਾਜ ਤੇ ਬੜੇ ਖੁਸ਼ ਹੁੰਦੇ ਨੇ, ਬੜੇ ਪ੍ਰਸੰਨ ਹੁੰਦੇ ਨੇ। ਤਾਂ ਫਿਰ ਨਾਲ ਹੀ ਉਹ ਦੋਨੋਂ ਭਰਾ ਇੱਕ ਬੇਨਤੀ ਕਰਦੇ ਨੇ ਕਿ ਯਾਨੀ ਕਿ ਰਹੀਮ ਬਖਸ਼ ਬੇਨਤੀ ਕਰਦਾ ਕਿ ਸਾਡੇ ਪਰਿਵਾਰ ਦੇ ਵਿੱਚੋਂ ਕੋਈ ਔਰਤ, ਚਾਹੇ ਉਹ ਉਹਨਾਂ ਦੀ ਰਾਣੀ ਹੋਵੇ ਚਾਹੇ ਕੁਛ ਸੀ, ਉਹ ਬਹੁਤ ਚਿਰ ਦੀ ਬਿਮਾਰ ਤੇ ਬੜੀ ਪੀੜਤ ਆ ਤੇ ਸਾਡੇ ਘਰ ਔਲਾਦ ਵੀ ਨਹੀਂ ਹੁੰਦੀ। ਕਿਹਾ ਜਾਂਦਾ ਕਿ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਸ ਬਾਗ ਦੇ ਵਿੱਚ ਇੱਕ ਫਲਦਾਰ ਬੂਟਾ ਲਾਓ ਤੇ ਨਾਲ ਹੀ ਇੱਥੇ ਉਹ ਜਿਹੜੀ ਸਾਡੀ ਉਹ ਅਸੀਂ ਤੁਹਾਨੂੰ ਭੈਣ ਹੀ ਕਵਾਂਗੇ ਨਾ, ਕਿ ਉਹਨਾਂ ਨੂੰ ਕਹੋ ਕਿ ਇਸ਼ਨਾਨ ਕਰਨ ਖੂਹ, ਉੱਥੇ ਖੂਹ ਦੇ ਵਿੱਚੋਂ ਪਾਣੀ ਲੈ ਕੇ ਇਸ਼ਨਾਨ ਕਰਨ। ਤੇ ਕਿਹਾ ਜਾਂਦਾ ਕਿ ਇਹ ਦੋਨੋਂ ਚੀਜ਼ਾਂ ਕਰਨ ਤੋਂ ਬਾਅਦ ਉਹਨਾਂ ਦੇ ਘਰ ਰੱਬ ਨੇ ਇੱਕ ਪੁੱਤਰ ਦਿੱਤਾ। ਜਦੋਂ ਗੁਰੂ ਸਾਹਿਬ ਪਟਨਾ ਸਾਹਿਬ ਰਹੇ ਤਾਂ ਬਹੁਤ ਸਾਰਾ ਸਮਾਂ ਉਸ ਬਾਗ ਦੇ ਵਿੱਚ ਰਹੇ ਤੇ ਉਹਨਾਂ ਰਹੀਮ ਬਖਸ਼ ਤੇ ਕਰੀਮ ਬਖਸ਼ ਨੇ, ਵੇਖੋ ਉਹਨਾਂ ਨੇ ਗੁਰੂ ਦੇ ਨਾਂ ਤੇ ਹੀ ਰੱਖਤਾ ਗੁਰੂ ਕਾ ਬਾਗ। ਅੱਜ ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਉਹ ਸਾਡੇ ਮੁਸਲਮਾਨ ਵੀਰ ਕਿੰਨੇ ਕਿੰਨਾ ਪਿਆਰ ਕਰਦੇ ਸੀ ਗੁਰੂ ਮਹਾਰਾਜ ਜੀ ਨੂੰ। ਬੇਸ਼ੱਕ ਅਸੀਂ ਕੁਝ ਗੱਲਾਂ ਚੋਂ ਕਿੰਤੂ ਪਰੰਤੂ ਕਰ ਜਾਂਦੇ, ਲੇਕਿਨ ਮੁਸਲਮਾਨ ਵੀਰਾਂ ਦੀਆਂ ਚੰਗੀਆਂ ਗੱਲਾਂ ਨੂੰ ਅਸੀਂ ਕਦੇ ਨਹੀਂ ਦੱਸਦੇ। ਫਿਰ ਉਹ ਸਦਾ ਹੀ ਗੁਰੂ ਘਰ ਨਾਲ ਜੁੜ ਗਏ। ਤਾਂ ਉਸ ਤੋਂ ਬਾਅਦ ਉਹਨਾਂ ਨੇ ਚਿੱਟਾ ਬਾਜ਼ ਜਿਹੜਾ ਸੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭੇਟ ਕੀਤਾ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਦੀ ਭੇਟਾ ਸਵੀਕਾਰ ਕੀਤੀ, ਕਿਉਂਕਿ ਚਿੱਟੇ ਬਾਜ਼ ਦੇ ਵਿੱਚ ਬਹੁਤ ਸਾਰੇ ਗੁਣ ਨੇ। ਕਿਉਂਕਿ ਪੰਜਾਬ ਜਿਹੜਾ ਨਾ, ਇਹ ਵੀ ਇੱਕ ਬਾਜ਼ਾਂ ਦੀ ਇੱਥੇ ਵੀ ਕਿਹਾ ਜਾਂਦਾ ਕਿ ਇਹ ਇੱਥੋਂ ਦਾ ਰਾਜ ਪੰਛੀ ਰਿਹਾ ਹੈ ਬਾਜ਼। ਤੇ ਗੁਰੂ ਸਾਹਿਬ ਨੇ ਬਾਜ਼ ਦੇ ਵਿੱਚ ਹੋਰ ਕਿਹੜੇ-ਕਿਹੜੇ ਗੁਣਾਂ ਦੀ ਗੱਲ ਕੀਤੀ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝੇ ਕਰਾਂਗੇ। ਅੱਜ ਅਸੀਂ ਉਹਨਾਂ ਦੋਨਾਂ ਭਰਾਵਾਂ ਨੂੰ, ਉਹਨਾਂ ਦੋ ਮੁਸਲਮਾਨ ਵੀਰਾਂ ਨੂੰ, ਰਹੀਮ ਬਖਸ਼ ਤੇ ਕਰੀਮ ਬਖਸ਼ ਨੂੰ ਆਪਣੇ ਵੱਲੋਂ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਦਾ ਇੰਨਾ ਪਿਆਰ ਸੀ ਗੁਰੂ ਘਰ ਦੇ ਨਾਲ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਨਾਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ। ਇਹ ਇੱਕ ਬੜੀ ਵੱਡੀ ਗੱਲ ਹੈ ਜਿਹੜੀ ਸਾਡੇ ਇਤਿਹਾਸ ਦੇ ਪੰਨਿਆਂ 'ਚ ਬਹੁਤੇ ਸਾਡੇ ਕਥਾਕਾਰ ਜਾਂ ਹੋਰ ਕਈ ਵੀਰ ਸਾਂਝਾ ਨਹੀਂ ਕਰਦੇ। ਮੈਂ ਆਸ ਕਰਦਾ ਹਾਂ ਕਿ ਮੇਰੇ ਭੈਣ ਭਰਾ ਜ਼ਰੂਰ ਇਸ ਵੀਡੀਓ ਤੇ ਜੇ ਕੋਈ ਪੁੱਛ ਲਵੇ ਤੇ ਜ਼ਰੂਰ ਬੜੇ ਦਾਅਵੇ ਨਾਲ ਕਹਿ ਸਕਦੇ ਨੇ ਕਿ ਸਤਿਕਾਰਯੋਗ ਨਵਾਬ ਪਟਨੇ ਦੇ ਕਰੀਮ ਬਖਸ਼ ਤੇ ਰਹੀਮ ਬਖਸ਼ ਨੇ ਜਿਹੜੀ ਸੀ ਗੁਰੂ ਸਾਹਿਬ ਜੀ ਨੂੰ ਚਿੱਟੇ ਬਾਜ਼ ਭੇਟ ਕੀਤੇ ਸਨ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੰਜ ਦੀਆਂ ਇਤਿਹਾਸਕ ਜਾਣਕਾਰੀਆਂ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।